ਲਗਾਤਾਰ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਆਪਣਾ ਕਹਿਰ ਪਾਉਂਦੀ ਹੋਈ ਸਾਫ਼ ਦਿਸ ਰਹੀ ਹੈ ਅਤੇ ਜਿਸ ਦੇ ਚਲਦਿਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਲਗਾਤਾਰ ਹੜ੍ਹ ਪੀੜਤ ਦੇ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਅਤੇ ਜਿਸ ਦੇ ਚਲਦਿਆਂ ਹਲਕਾ ਭੋਆ ਦੇ ਪਿੰਡ ਕੋਹਲੀਆਂ ਵਿਖੇ ਧੁਸੀ ਬੰਨ੍ਹ ਟੁੱਟਣ ਨਾਲ ਹੋਏ ਨੁਕਸਾਨ ਤੋਂ ਬਾਅਦ ਅੱਜ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਪਿੰਡ ਕੋਹਲੀਆਂ ਵਿਖੇ ਪਹੁੰਚੇ ਅਤੇ ਉੱਥੇ ਜਾ ਕੇ ਉਹਨਾਂ ਬੰਨ੍ਹ ਬੰਨ੍ਹਣ ਦਾ ਜਾਇਜ਼ਾ ਲਿਆ। ਇਹ ਜਾਣਕਾਰੀ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਵੱਲੋਂ ਦਿੱਤੀ ਗਈ, ਜਿਸ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਕਹਿੰਦੇ ਹੋਏ ਨਜ਼ਰ ਆ ਰਹੇ ਹਨ ਕਿ ਜਲਦੀ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਅਤੇ ਪਿੰਡਾਂ ਦੇ ਲੋਕਾਂ ਦੇ ਸਹਿਯੋਗ ਨਾਲ ਜਲਦੀ ਹੀ ਬੰਨ੍ਹ ਬੰਨ੍ਹਣ ਦਾ ਕੰਮ ਪੂਰਾ ਕਰ ਲਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਅੱਜ ਪੰਜਾਬ ਦੇ ਗਵਰਨਰ ਗੁਲਾਬ ਸਿੰਘ ਕਟਾਰੀਆ ਵੱਲੋਂ ਵੀ ਹਲਕਾ ਭੋਆ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਅਤੇ ਮੌਕੇ ਤੇ ਜਾਇਜ਼ਾ ਲਿਆ ਜਾਏਗਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਜਿਹੜਾ ਲੋਕਾਂ ਦਾ ਅਸਲ ਲੀਡਰ ਹੁੰਦਾ, ਉਹਦੀ ਖੁਰਾਕ ਹੀ ਲੋਕ ਹੁੰਦੇ ਆ। ਜਦੋਂ ਲੋਕ ਚੜ੍ਹਦੀ ਕਲਾ 'ਚ ਹੋਣ ਤਾਂ ਵੀ ਲੀਡਰ ਵਿੱਚ ਰਹਿਣਾ ਚਾਹੀਦਾ, ਜਦੋਂ ਲੋਕ ਔਖੀ ਹਾਲਤ 'ਚ ਹੋਣ ਤਾਂ ਵੀ ਲੀਡਰ ਵਿੱਚ ਰਹਿਣਾ ਚਾਹੀਦਾ। ਸੋ ਅ, ਮੈਂ ਇਹ ਸਮਝਦਾ ਵੀ ਜਿਹੜਾ ਰਾਵੀ ਨੇ ਵੱਡਾ ਸਾਡੇ ਤੇ ਅਟੈਕ ਕੀਤਾ, ਰਾਵੀ ਦੇ ਪਾਣੀ ਨੇ ਅਟੈਕ ਕੀਤਾ, ਉਸ ਪਾਣੀ ਦੇ ਅਟੈਕ ਨੇ ਸਾਡਾ ਕਾਫੀ ਨੁਕਸਾਨ ਕੀਤਾ ਔਰ ਉਸ ਨੁਕਸਾਨ ਦੀ ਭਰਪਾਈ ਜਿੱਥੇ ਪੰਜਾਬ ਸਰਕਾਰ ਨੇ ਕਰਨੀ ਹੈ, ਉੱਥੇ ਮੈਂ ਵੀ ਨਾਲ ਲੱਗਾ ਹੋਇਆ। ਪਰ ਅੱਜ ਉਸ ਨੁਕਸਾਨ ਦੀ ਇੱਕ ਕੜੀ ਜਿਹੜੀ ਹੈ, ਸਾਡਾ ਕੋਹਲੀਆਂ ਅੱਡਾ, ਜਿਸ ਅੱਡੇ ਨੂੰ ਕਾਫੀ ਵੱਡੀ ਪੱਧਰ ਤੇ ਅ, ਮਤਲਬ ਡੈਮੇਜ ਕੀਤਾ ਇਸ ਪਾਣੀ ਨੇ। ਔਰ ਅੱਜ ਸਾਡੀ ਅ, ਜਿਹੜੀ ਇੱਥੇ ਵੱਡੀ ਟੀਮ ਤੁਸੀਂ ਦੇਖ ਰਹੇ ਹੋ, ਆ ਪੀਲੀਆਂ ਸ਼ਰਟਾਂ ਵਾਲੇ ਮੁੰਡੇ, ਜਿਨ੍ਹਾਂ ਨੇ ਚਾਰ ਮਹੀਨੇ ਪਹਿਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਲੜਿਆ, ਪਿੰਡਾਂ ਦੇ ਲੋਕਾਂ ਨੂੰ ਅਵੇਅਰ ਕੀਤਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਮੁੱਖ ਭੂਮਿਕਾ ਅਦਾ ਕੀਤੀ। ਅੱਜ ਉਹ ਸਾਰੇ ਨੌਜਵਾਨ ਜਿਹੜੇ ਆ ਆਪਣਾ ਇੱਥੇ ਅ, ਬੰਨ੍ਹ ਬੰਨ੍ਹਣ ਲਈ ਆਏ ਆ। ਤੁਸੀਂ ਦੇਖ ਰਹੇ ਹੋ, ਹੁਣ ਤਾਂ ਮੀਂਹ ਵੀ ਥੋੜ੍ਹਾ ਜਿਹਾ ਹਟ ਗਿਆ। ਵਰ੍ਹਦੇ ਮੀਂਹ ਦੇ ਵਿੱਚ ਸਾਰੇ ਮੁੰਡੇ ਇਹ ਪੈਰਾਂ ਤੋਂ ਲੈ ਕੇ ਸਿਰ ਤੱਕ ਜਿਹੜੇ ਆ ਉਹ ਗਿੱਲੇ ਨੇ, ਪਾਣੀ ਦੇ ਨਾਲ ਮਤਲਬ ਭਿੱਜੇ ਪਏ ਨੇ, ਪਰ ਅ, ਚੜ੍ਹਦੀ ਕਲਾ ਚ ਨੇ। ਤੇ ਅਸੀਂ ਟਾਰਗੇਟ ਮਿੱਥਿਆ ਸੀ ਵੀ ਆਹ ਜਿਹੜਾ ਇੱਕ ਵਜੇ ਤੱਕ ਅਸੀਂ ਜਿਹੜਾ ਬਣਾਉਣਾ ਇਹ ਬੰਨ੍ਹ, ਤੇ ਮੈਨੂੰ ਲੱਗਦਾ ਵੀ ਅਸੀਂ ਇੱਕ ਵਜੇ ਤੋਂ ਪਹਿਲਾਂ ਇਹ ਬੰਨ੍ਹ ਬਣਾ ਕੇ ਫਤਿਹ ਕਰ ਦੇਣਾ। ਲੋਕਾਂ 'ਚ ਵੀ ਤਾਕਤ ਬਹੁਤ ਅਸੀਮ ਹੈ। ਜੇ ਕੁਦਰਤ ਆਪਣਾ ਰੰਗ ਦੱਸਦੀ ਹੈ ਤੇ ਮਨੁੱਖ ਵੀ ਇਸ ਕੁਦਰਤ ਨਾਲ ਸਦਾ ਲੜਿਆ। ਮਨੁੱਖ ਨੇ ਜਿੱਥੇ ਡੈਮ ਬਣਾਏ, ਮਨੁੱਖ ਨੇ ਜਿੱਥੇ ਬਹੁਤ ਕੁਝ ਉਸਾਰਿਆ, ਪਰ ਨਾਲ ਦੀ ਨਾਲ ਕੁਦਰਤ ਵੀ ਆਪਣਾ ਰੰਗ ਦੱਸਦੀ ਹੈ। ਪਰ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਹੈ, ਸ਼ਹੀਦ ਆਜ਼ਮ ਕਰਤਾਰ ਸ- ਭਗਤ ਸਿੰਘ ਦੀ ਤੇ ਕਰਤਾਰ ਸਿੰਘ ਸਰਾਭੇ ਦੀ ਧਰਤੀ ਆ, ਇਹਦੇ 'ਚ ਬਹੁਤ ਐਨਰਜੀ ਆ। ਸੋ ਉਸ ਐਨਰਜੀ ਦਾ ਤੁਸੀਂ ਪ੍ਰਗਟਾਵਾ ਦੇਖ ਰਹੇ ਹੋ। ਤਿੰਨ ਥਾਵਾਂ ਤੇ ਬੰਨ੍ਹ ਬੰਨ੍ਹੇ ਜਾ ਰਹੇ ਆ ਔਰ ਅਸੀਂ ਸ਼ਾਮ ਤੱਕ ਸਾਡਾ ਅਕੀਦਾ ਵੀ ਇਹਨਾਂ ਤਿੰਨਾਂ ਥਾਵਾਂ ਤੇ ਬੰਨ੍ਹ ਬਣਾ ਕੇ ਜਿਹੜੇ ਭਾਵੇਂ ਰਾਤ ਦੇ ਅੱਠ ਵੱਜਣ, ਅਸੀਂ ਬਣਾ ਕੇ ਵਾਪਸ ਜਾਵਾਂਗੇ। ਸੋ ਲਗਾਤਾਰ ਹੁਣ ਤਿੰਨ ਚਾਰ ਦਿਨ ਜਿੱਥੇ ਜਿੱਥੇ ਰਾਵੀ ਨੂੰ ਖੋਰਾ ਲੱਗ ਰਿਹਾ। ਇੱਕ ਮੈਂ ਗੱਲ ਜਿਹੜੀ ਆ ਭਰੇ ਮਨ ਨਾਲ ਕਹਿਣਾ ਚਾਹੁੰਦਾ ਕਿ ਕੱਲ੍ਹ ਅਸੀਂ ਸਿਉਂਟੀ ਵਾਲੇ ਪਾਸੇ ਗਏ ਆ ਔਰ ਸਿਉਂਟੀ ਵਾਲੇ ਪਾਸੇ ਡੇਢ ਡੇਢ ਸੌ ਫੁੱਟ ਟੋਆ ਜਿਹੜਾ ਪਿਛਲੇ ਦਸਾਂ ਪੰਦਰਾਂ ਸਾਲਾਂ ਦੇ ਦੌਰਾਨ ਇੱਥੇ ਮਾਈਨਿੰਗ ਹੋਈ ਆ। ਮਾਈਨਿੰਗ ਦੇ ਦੌਰਾਨ ਅਰਬਾਂ ਖਰਬਾਂ ਰੁਪਈਆ ਕਮਾ ਕੇ ਉਹ ਲੋਕ ਲੈ ਗਏ ਤੇ ਮੌਤ ਦੇ ਮੂੰਹ 'ਚ ਧੱਕਦੇ ਸਾਡੇ ਆ ਭਲੇ ਮਾਨਸ, ਸਿਆਣੇ, ਨੇਕ ਜਿਹੜੇ ਲੋਕ ਜਿਹੜੇ ਆ ਰਾਵੀ ਦੇ ਕੰਢੇ ਰਹਿਣ ਵਾਲੇ। ਪਰ ਮਾਨ ਸਾਹਿਬ ਨੇ ਫੈਸਲਾ ਕੀਤਾ। ਕੱਲ੍ਹ ਪੰਜਾਬ ਦੇ ਵਿੱਤ ਮੰਤਰੀ ਵੀ ਆਏ ਸਨ, ਉਹਨਾਂ ਨੇ ਵੀ ਕਿਹਾ ਬਸ ਖੁੱਲ੍ਹੇ ਮਨ ਦੇ ਨਾਲ ਇਹ ਧੁੱਸੀ ਬਣਾਉਣ ਦੇ ਲਈ ਪੈਸੇ ਦੇਵਾਂਗੇ। ਸੋ ਅੱਜ ਅਸੀਂ ਇਹ ਟੈਂਪਰੇਰੀ ਜਿਹੜਾ ਬੋਰੀਆਂ 'ਚ ਮਿੱਟੀ ਭਰ ਰਹੇ ਹਾਂ। ਸਾਡੀਆਂ ਮਹਿਲਾਵਾਂ ਵੀ ਆਈਆਂ ਨੇ, ਉਹ ਵੀ ਇਸ ਕੰਮ ਦੇ ਵਿੱਚ ਹਿੱਸਾ ਪਾ ਰਹੀਆਂ ਨੇ ਵਰ੍ਹਦੇ ਮੀਂਹ ਦੇ ਵਿੱਚ। ਸੋ ਤੁਸੀਂ ਵੀ ਮੀਡੀਆ ਵਾਲੇ ਸਾਥੀ ਲਗਾਤਾਰ ਸਾਡੇ ਦੁੱਖ ਨੂੰ, ਸਾਡੇ ਕੰਮਾਂ ਨੂੰ, ਸਾਡੀ ਜਿਹੜੀ ਉਹ ਪੀੜਾ ਨੂੰ ਪੰਜਾਬ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਦੱਸ ਰਹੇ ਹੋ। ਸੋ ਲੋਕਾਂ 'ਚ ਖੜ੍ਹੇ ਆ, ਸਾਡੀ ਕੋਸ਼ਿਸ਼ ਆ ਵੀ ਸ਼ਾਮ ਤੱਕ ਜਿਹੜਾ ਟਾਰਗੇਟ ਮਿੱਥਿਆ ਉਹ ਬੰਨ੍ਹ ਦਾ ਪੂਰਾ ਕਰਕੇ ਜਾਈਏ।